ਪੰਜਾਬ ਦੇ ਵਿੱਚ ਕਤਲ ਵਰਗੀਆਂ ਵਾਰਦਾਤਾਂ ਦੇ ਵਿੱਚ ਆਏ ਦਿਨ ਇਜ਼ਾਫਾ ਹੋ ਰਿਹਾ ਹੈ ਤੇ ਤਾਜ਼ਾ ਮਾਮਲਾ ਬਰਨਾਲਾ ਦੇ ਭਦੌੜ ਵਿਧਾਨ ਸਭਾ ਇਲਾਕੇ ਦੇ ਤਪਾ ਮੰਡੀ ਕਸਬੇ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ 28 ਸਾਲਾ ਵਿਅਕਤੀ ਜੋ ਕਿ ਫੁੱਲਾਂ ਦਾ ਕੰਮ ਕਰਦਾ ਸੀ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਕੁਝ ਨਸ਼ੇੜੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ 28 ਸਾਲਾ ਮਨਦੀਪ ਸਿੰਘ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਫਰੂਟ ਵੇਚ ਕੇ ਕਰਦਾ ਸੀ। ਬੱਸ ਸਟੈਂਡ ਤਪਾ ਦੇ ਨੇੜੇ ਫਲ ਵੇਚਣ ਦਾ ਇਹ ਕੰਮ ਕਰਦਾ ਸੀ ਤੇ ਉੱਥੇ ਹੀ ਦੱਸਿਆ ਜਾ ਰਿਹਾ ਕਿ ਕੁਝ ਨਸ਼ੇੜੀਆਂ ਦੇ ਵੱਲੋਂ ਇਸ ਤੇ ਹਮਲਾ ਕਰ ਦਿੱਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਬੇਵਜ੍ਹਾ ਇਸ ਤੇ ਹਮਲਾ ਕਰ ਇਸ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਕਿ ਤਿੰਨ ਹਮਲਾਵਰ ਜਿਨ੍ਹਾਂ ਵੱਲੋਂ ਇਸ ਤੇ ਪੇਚਕਸ ਤੇ ਤੇਜ਼ਧਾਰ ਚਾਕੂਆਂ ਦੇ ਨਾਲ ਵਾਰ ਕੀਤੇ ਗਏ ਨੇ, ਜਿਸ ਦੌਰਾਨ ਕਿ ਜ਼ਖਮੀ ਅਮਨਦੀਪ, ਜਿਸ ਨੂੰ ਕਿ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੇ ਲਈ ਉਸ ਨੂੰ ਅੱਗੇ ਫਰੀਦਕੋਟ ਰੈਫਰ ਕੀਤਾ ਗਿਆ ਤੇ ਉੱਥੇ ਉਸ ਦੀ ਹਾਲਤ ਗੰਭੀਰ ਬਣੀ ਹੋਈ ਸੀ। ਅੱਗੇ ਉਸ ਨੂੰ ਬਠਿੰਡਾ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਮਾਮਲੇ ਨੂੰ ਲੈ ਕੇ ਹੁਣ ਪੀੜਤ ਪਰਿਵਾਰ ਦੇ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉੱਥੇ ਦੱਸ ਦਈਏ ਕਿ ਤਪਾ ਗਰੁੱਪ ਦੇ ਬਾਜ਼ੀਗਰ ਬਿਰਾਦਰੀ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ ਤੇ ਰਾਜਨੀਤਿਕ ਪਾਰਟੀਆਂ ਤੇ ਸਮਾਜ ਸੇਵੀ ਸੰਗਠਨਾਂ ਵੱਲੋਂ ਵੀ ਪਰਿਵਾਰਕ ਮੈਂਬਰਾਂ ਦਾ ਪੱਖ ਪੂਰਿਆ ਜਾ ਰਿਹਾ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਨਗਰ ਕੌਂਸਲਰ ਤਪਾ ਦੇ ਸਾਬਕਾ ਪ੍ਰਧਾਨ ਤਰਲੋਚਨ ਬਾਂਸਲ ਨੇ ਵੀ ਅਜਿਹੀ ਵਾਰਦਾਤ ਨੂੰ ਲੈ ਕੇ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਕਿਹਾ ਕਿ ਹੁਣ ਆਮ ਲੋਕ ਸੁਰੱਖਿਅਤ ਨਜ਼ਰ ਨਹੀਂ ਆ ਰਹੇ, ਆਏ ਦਿਨ ਬੇਰਹਿਮੀ ਦੇ ਨਾਲ ਕਤਲ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਉੱਥੇ ਹੀ ਦੱਸ ਦਈਏ ਕਿ ਮ੍ਰਿਤਕ ਅਮਨਦੀਪ ਸਿੰਘ ਦੇ ਪਿਤਾ ਸਰੂਪ ਸਿੰਘ ਤੇ ਮਾਂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਸ ਦੀ ਪਤਨੀ ਤੇ ਛੋਟੇ-ਛੋਟੇ ਬੱਚੇ ਨੇ, ਉਹਨਾਂ ਦਾ ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਹੈ ਤੇ ਅਮਨਦੀਪ ਸਿੰਘ ਆਪਣੇ ਪਿੱਛੇ ਤਿੰਨ ਬੱਚੇ, 6 ਸਾਲ ਦੇ ਦੋ ਲੜਕੇ ਤੇ 3 ਸਾਲ ਦੀ ਇੱਕ ਲੜਕੀ ਛੱਡ ਗਿਆ ਹੈ। ਪਤਨੀ, ਮਾਤਾ ਪਿਤਾ, ਭਰਾ, ਇਸ ਸਭ ਦਾ ਪਾਲਣ ਪੋਸ਼ਣ ਅਮਨਦੀਪ ਹੀ ਕਰਦਾ ਸੀ। ਹੁਣ ਪਰਿਵਾਰ ਇਸ ਵੇਲੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਮੇਰੇ ਦੋ ਲੜਕੇ ਨੇ ਜੀ। ਮੇਰਾ ਛੋਟਾ ਲੜਕਾ ਦੁਕਾਨ ਤੇ ਸੀ, ਆਪਦਾ ਫਰੂਟ ਦਾ ਕੰਮ ਕਰਦੇ ਆ, ਗਰੀਬ ਬੰਦੇ ਆ, ਤਿੰਨ ਬੱਚਿਆਂ ਦਾ ਪਿਓ ਹੈ ਇਹ। ਇਹਨਾਂ ਨੂੰ ਤਾਂ ਧੱਕੇ ਨਾਲ ਸਮਾਨ ਮੰਗਦੇ ਸੀ, ਤਿੰਨ ਬੰਦਿਆਂ ਨੇ ਤੇ ਹਮਲਾ ਕੀਤਾ ਜੀ। ਮੈਂ ਇਨਸਾਫ ਦੀ ਮੰਗ ਕਰਦਾ ਜੀ ਪ੍ਰਸ਼ਾਸਨ।
ਕਤਲ ਕਿਵੇਂ ਕੀਤਾ ਗਿਆ?
ਕਤਲ ਕਿਰਚਾਂ ਮਾਰੀਆਂ ਨੇ ਢਿੱਡ 'ਚ ਤੇ ਪੇਚਕਸ।
ਮਾਮਲਾ ਇਸ ਤਰ੍ਹਾਂ ਹੀ, ਉਸ ਟਾਈਮ ਮੈਂ ਉੱਥੇ ਹੀ ਸੀ। ਤਿੰਨ ਬੰਦੇ ਸੀ ਜਿਹੜੇ ਜੀ, ਜਿਨ੍ਹਾਂ ਨੇ ਤੇਜ਼ ਹਥਿਆਰ ਨਾਲ ਉਹਨਾਂ ਦੀ ਬੇਰਹਿਮੀ ਨਾਲ ਮਾਰਿਆ ਜੀ ਉਹਨਾਂ ਨੂੰ।
ਮੈਂ ਉੱਥੇ ਛੁਡਾਉਣ ਵੇਲੇ ਜੀ ਮੇਰੇ ਵੀ ਉਹਨਾਂ ਨੇ ਸਿਰ 'ਚ ਮਾਰੀ ਜੀ। ਹਾਂਜੀ।
ਕੀ ਕੁਛ ਸੀਗਾ ਉਹਨਾਂ ਕੋਲੇ?
ਉਹਨਾਂ ਕੋਲ ਕਿਰਚਾਂ ਸੀ, ਕੁਛ ਮਾਰੂ ਹਥਿਆਰ ਹੋਰ ਵੀ ਸੀ ਉਹਨਾਂ ਕੋਲ ਜੀ।
ਕਿੱਥੇ ਕਿੱਥੇ ਮਾਰਿਆ ਉਹਨਾਂ ਨੇ?
ਉਹਨਾਂ ਨੇ ਇੱਕ ਬੱਖੀ 'ਚ ਮਾਰਿਆ ਜੀ ਉਹਨਾਂ ਦੇ ਇੱਥੇ ਜੀ, ਮੁੰਡੇ ਦੇ, ਤੇ ਪਿੱਛੇ ਮਾਰਿਆ ਜੀ ਇੱਥੇ ਜੀ ਉਹਦੇ।
ਕਿੰਨੇ ਜਣੇ ਜ਼ਖਮੀ ਹੋਏ, ਕਿੰਨੇ ਜਣੇ ਦੀ ਮੌਤ ਹੋਈ ਹੈਗੀ ਹੈ?
ਇੱਕ ਦੀ ਤਾਂ ਡੈਥ ਹੋ ਗਈ ਜੀ ਤੇ ਦੋ ਬੰਦੇ ਜ਼ਖਮੀ ਹੈ ਜੀ।
ਮੰਗ ਕੀ ਕਰਦੇ?
ਮੰਗ ਤਾਂ ਇਹ ਹੈ ਪ੍ਰਸ਼ਾਸਨ ਨੂੰ ਜੀ ਉਹਨਾਂ ਨੂੰ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਬਾਣੀਆ ਰਾਮ ਜੀ।
ਮੈਂ ਸਰੂਪ ਚੰਦ, ਜੋ ਬਾਜੀਗਰ ਬਰਾਦਰੀ ਨਾਲ ਸੰਬੰਧ ਰੱਖਦੇ ਆ, ਇਹਨਾਂ ਦਾ ਬੇਟੇ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਨਸ਼ੇੜੀਆਂ ਵੱਲੋਂ। ਅਸੀਂ ਸਾਰਾ ਹੀ ਸ਼ਹਿਰ ਇਹਨਾਂ ਨਾਲ ਦੁੱਖ ਦੀ ਘੜੀ ਵਿੱਚ ਖੜ੍ਹੇ ਹਾਂ। ਪਰ ਮੈਂ ਇੱਕ ਗੱਲ ਦੀ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕਰਦਾ ਕਿ ਆਏ ਦਿਨ ਗੁੰਡਾਗਰਦੀ ਦਾ ਇੱਥੇ ਨੰਗਾ ਨਾਚ ਹੁੰਦਾ, ਬਹੁਤ ਹੀ ਬੁਰੀਆਂ ਘਟਨਾਵਾਂ ਹੋ ਰਹੀਆਂ ਨੇ। ਸਰੂਪ ਚੰਦ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਛੋਟੇ ਛੋਟੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੰਦਿਆਂ ਨੇ ਕਤਲ ਕੀਤਾ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕਰਕੇ ਜੇਲ੍ਹ ਭੇਜਣਾ ਚਾਹੀਦਾ।